ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਚੁੱਲ੍ਹੇ ਦੀ ਭਿੰਡੀ ਦਾ ਸਵਾਦ। ਆਪਾਂ ਪਹਿਲਾਂ ਭਿੰਡੀਆਂ ਫਰਾਈ ਕਰ ਲੈਣੀਆਂ ਨੇ ਚੁੱਲ੍ਹੇ 'ਤੇ ਚੰਗੀ ਤਰ੍ਹਾਂ ਨਾਲ। ਠੀਕ ਹੈ ਜੀ, ਹੋ ਗਈਆਂ ਫਰਾਈ, ਨਾਲ ਹੀ ਆਪਾਂ ਕੱਢ ਲੈਣੀਆਂ ਨੇ ਝਰਨੀ ਨਾਲ। ਝਰਨੀ 'ਚ ਪਾ ਲੈਣੇ ਤਾਂ ਚੰਗੀ ਤਰ੍ਹਾਂ ਨਾਲ ਇਹਨਾਂ ਦਾ ਤੇਲ ਨੁੱਚੜ ਜਾਵੇ। ਚੁੱਲ੍ਹੇ ਦਾ ਆਪਣਾ ਇੱਕ ਵੱਖਰਾ ਹੀ ਸਵਾਦ ਹੁੰਦਾ, ਜਿਹੜਾ ਕਿ ਆਪਣੇ ਗੈਸ 'ਤੇ ਨਹੀਂ ਆਪਾਂ ਨੂੰ ਮਿਲਦਾ। ਜਿਹੜੀਆਂ ਚੀਜ਼ਾਂ ਆਪਾਂ ਗੈਸ 'ਤੇ ਬਣਾਉਂਦੇ ਹਾਂ, ਐਕਸਟਰਾ ਤੇਲ ਆਪਾਂ ਕੱਢ ਲੈਣਾ। ਭਿੰਡੀ ਫਰਾਈ ਕਰ ਲਈ ਆਪਾਂ ਅਤੇ ਹੁਣ ਜੀਰਾ ਪਾ ਲਿਆ ਆਪਾਂ ਅਤੇ ਨਾਲ ਪਾ ਲਈ ਥੋੜ੍ਹੀ ਜਿਹੀ ਹਿੰਗ। ਅਤੇ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਪਿਆਜ਼ ਆਪਣੇ ਅਤੇ ਨਾਲ ਹਰੀ ਮਿਰਚ ਇਹਦੇ ਵਿੱਚ ਥੋੜ੍ਹੀ ਜਿਹੀ। ਠੀਕ ਹੈ ਜੀ, ਪਿਆਜ਼ ਭੁੰਨ ਲੈਣੇ ਆ ਚੰਗੀ ਤਰ੍ਹਾਂ ਨਾਲ ਆਪਾਂ। ਜਦੋਂ ਚੁੱਲ੍ਹੇ 'ਤੇ ਬਣਦੀ ਹੈ ਨਾ ਚੀਜ਼, ਬੜਾ ਸਵਾਦ ਆਉਂਦਾ। ਨਾਲੇ ਸਿੰਪਲ ਜਿਹੇ ਮਸਾਲੇ ਪੈਂਦੇ ਨੇ, ਸਾਦੀ ਜਿਹੀ ਸਬਜ਼ੀ, ਘਰ ਦੀਆਂ ਤਾਜ਼ੀਆਂ ਤੋੜੀਆਂ ਹੋਈਆਂ ਭਿੰਡੀਆਂ ਸੀਗੀਆਂ। ਅਤੇ ਪਿਆਜ਼ ਆਪਾਂ ਭੁੰਨ ਲੈਣੇ ਆ। ਪਿਆਜ਼ ਘੱਟ ਲੱਗਦੇ ਸੀ, ਆਪਾਂ ਹੋਰ ਪਾ ਲਏ ਕੱਟ ਕੇ। ਕਰੰਚੀ ਜਿਹੇ ਰੱਖਣੇ ਆ, ਜ਼ਿਆਦਾ ਡਾਰਕ ਬਰਾਊਨ ਨਹੀਂ ਕਰਨੇ, ਜਿਵੇਂ ਆਪਾਂ ਦੂਜੇ ਤੜਕਿਆਂ ਦੇ ਕਰਦੇ ਆ ਨਾ। ਲਓ ਜੀ, ਦੇਖੋ ਤੁਸੀਂ ਪਿਆਜ਼ ਕਲਰ ਚੈੱਕ ਕਰੋ ਤੁਸੀਂ। ਲੋਹੇ ਦੀ ਕੜਾਹੀ ਦੇ ਵਿੱਚ ਬਣਦੀਆਂ ਨੇ ਭਿੰਡੀਆਂ, ਮਿੱਠੀ ਮਿੱਠੀ ਅੱਗ। ਚਲੋ ਜੀ, ਆਪਣੇ ਪਿਆਜ਼ ਗਏ ਹੁਣ ਪੱਕ। ਹੁਣ ਇਸ ਤੋਂ ਬਾਅਦ ਵਾਰੀ ਆਊਗੀ ਆਪਣੇ ਮਸਾਲੇ ਪਾਉਣ ਦੀ। ਠੀਕ ਹੈ ਜੀ, ਬਸ ਜ਼ਿਆਦਾ ਨਹੀਂ ਪਕਾਉਣੇ ਆ, ਜਿੰਨੇ ਕੁ ਤੁਸੀਂ ਦੇਖ ਰਹੇ ਹੋ ਇੰਨੇ ਕੁ ਪਕਾਉਣੇ ਆ। ਹੁਣ ਆਪਾਂ ਇਹਦੇ ਵਿੱਚ ਆਪਣਾ ਲੂਣ, ਮਿਰਚ, ਹਲਦੀ, ਮਸਾਲਾ ਉਹ ਪਾ ਲੈਣਾ, ਥੋੜ੍ਹਾ ਧਨੀਆ ਪਾਊਡਰ ਨਾਲ ਪਾ ਲਿਆ। ਅਤੇ ਇਹਨੂੰ ਮਸਾਲੇ ਨੂੰ ਭੁੰਨ ਲਾਂਗੇ ਥੋੜ੍ਹਾ ਜਿਹਾ, ਤਾਂ ਜੋ ਇਹਦਾ ਕੱਚਾਪਣ ਜਿਹਾ ਦੂਰ ਹੋ ਜਾਵੇ। ਲੋਹੇ ਦੀ ਕੜਾਹੀ ਦੇ ਵਿੱਚ ਇੱਕ ਇਹ ਆਰਾਮਦਾਰੀ ਆ ਵੀ ਐਕਸਟਰਾ ਤੇਲ ਨਹੀਂ ਆਪਾਂ ਨੂੰ ਜ਼ਿਆਦਾ ਪਾਉਣਾ ਪੈਂਦਾ। ਆਪਣੇ ਆਪ ਪੱਕੇ ਟਮਾਟਰ ਪਾ ਲਏ ਆਪਾਂ ਅਤੇ ਹੁਣ ਇਹਨਾਂ ਨੂੰ ਵੀ ਨਾਲ ਪਕਾ ਲਾਂਗੇ। ਜਦੋਂ ਪਿੰਡ ਜਾਂਦੇ ਹਾਂ ਨਾ, ਯਕੀਨ ਮੰਨਿਓ ਬੜਾ ਮਜ਼ਾ ਆਉਂਦਾ ਚੁੱਲ੍ਹੇ 'ਤੇ ਦਾਲ ਸਬਜ਼ੀ ਬਣਾਈ ਹੋਈ ਜਦ ਖਾਂਦੇ ਹਾਂ ਨਾ, ਕਿਉਂਕਿ ਗੈਸ 'ਤੇ ਤਾਂ ਅਕਸਰ ਹੀ ਖਾਂਦੇ ਰਹਿੰਦੇ ਹਾਂ।
ਇਹਦਾ ਆਪ ਦਾ ਹੀ ਨਜ਼ਾਰਾ ਆਉਂਦਾ। ਚਲੋ ਜੀ, ਹੁਣ ਭਿੰਡੀਆਂ ਐਡ ਕਰ ਦਾਂਗੇ ਫਰਾਈ ਕੀਤੀਆਂ ਹੋਈਆਂ ਆਪਣੀਆਂ, ਅਤੇ ਇਹਨੂੰ ਹਲਕੀ ਅੱਗ 'ਤੇ ਹੀ ਪਕਾ ਲੈਣਾ ਤਾਂ ਜੋ ਜਿਹੜੇ ਮਸਾਲੇ ਨੇ ਚੰਗੀ ਤਰ੍ਹਾਂ ਨਾਲ ਭਿੰਡੀ ਦੇ ਵਿੱਚ ਵੀ ਮਿਕਸ ਹੋ ਜਾਣ ਸਵਾਰ ਕੇ। ਬੜੀ ਖੂਬਸੂਰਤ ਸਬਜ਼ੀ ਰੈਡੀ ਹੁੰਦੀ ਹੈ, ਸਵਾਦ ਸਵਾਦ ਜੀ। ਫਿਰ ਪਰੌਂਠੇ ਨਾਲ ਖਾ ਕੇ, ਉਹ ਵੀ ਚੁੱਲ੍ਹੇ 'ਤੇ ਬਣੇ ਹੋਇਆਂ ਨਾਲ ਹੀ, ਚੁੱਲ੍ਹੇ 'ਤੇ ਬਣਾਏ ਹੋਏ ਪਰੌਂਠੇ, ਬੜਾ ਵੱਖਰਾ ਜਿਹਾ ਹੀ ਨਜ਼ਾਰਾ ਆਉਂਦਾ ਪਿੰਡ ਜਦੋਂ ਚੁੱਲ੍ਹੇ 'ਤੇ ਇੱਦਾਂ ਕੋਈ ਚੀਜ਼ ਬਣਦੀ ਆ ਨਾ। ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਆ ਕਰੋ ਜੇ ਪਿੰਡ ਜਾਂਦੇ ਹੋ ਜਾਂ ਤੁਹਾਡੇ ਘਰ 'ਚ ਬਣਾਏ ਹੋਏ ਨੇ ਚੁੱਲ੍ਹੇ, ਅਤੇ ਉਹਨਾਂ ਜਿਨ੍ਹਾਂ ਕੋਲ ਚੁੱਲ੍ਹੇ ਹੈਗੇ ਉਹਨਾਂ ਨੂੰ ਤਾਂ ਸਵਾਦ ਦਾ ਪਤਾ ਹੀ ਹੋਊ ਵੀ ਕਿੰਨੀ ਟੇਸਟੀ ਚੀਜ਼ ਬਣਦੀ ਆ ਆਪਣੀ ਇਹ। ਚੰਗੀ ਤਰ੍ਹਾਂ ਨਾਲ ਕਰ ਲੈਣਾ ਮਿਕਸ ਇਹਨੂੰ। ਚਲੋ ਜੀ, ਹੁਣ ਪਾ ਲਿਆ ਆਪਾਂ ਅੰਬਚੂਰ ਪਾਊਡਰ। ਤੁਸੀਂ ਇੱਥੇ ਨਿੰਬੂ ਵੀ ਨਿਚੋੜ ਸਕਦੇ ਹੋ, ਚਾਟ ਮਸਾਲਾ ਵੀ ਪਾ ਸਕਦੇ ਹੋ। ਇਹ ਆਪਣਾ ਅਮਚੂਰ ਪਾਊਡਰ ਘਰ 'ਚ ਅੰਬ ਲੱਗੇ ਹੋਏ ਨੇ, ਉਹਨਾਂ ਨੂੰ ਸੁਕਾ ਕੇ ਹਰੇ ਅੰਬਾਂ ਨੂੰ ਉਹਨਾਂ ਤੋਂ ਤਿਆਰ ਕੀਤਾ ਹੋਇਆ। ਇਹਦਾ ਵੀ ਇੱਕ ਆਪਣਾ ਹੀ ਸਵਾਦ ਹੁੰਦਾ। ਲਓ ਜੀ, ਭਿੰਡੀ ਆਪਣੀ ਆਲਮੋਸਟ ਡਨ ਹੋ ਗਈ। ਹੁਣ ਇਹਨੂੰ ਆਪਾਂ ਚੁੱਲ੍ਹੇ ਤੋਂ ਉਤਾਰ ਲਾਂਗੇ, ਪਕਾ ਕੇ ਸਮਾਰ ਕੇ। ਮਿਕਸ ਹੋ ਗਿਆ ਸਾਰਾ ਕੁਛ, ਬਿਲਕੁਲ ਰੈਡੀ ਆ ਹੁਣ ਭਿੰਡੀ ਆਪਣੀ। ਅੱਗ ਦੇਖੋ ਮਿੱਠੀ ਮਿੱਠੀ ਤੇ। ਕੱਲੀ ਕੱਲੀ ਭਿੰਡੀ ਦੇਖੋ ਕਿਵੇਂ ਖਿਲੀ ਖਿਲੀ ਬਣੀ ਆ ਨਾ। ਚਲੋ ਜੀ, ਹੁਣ ਆਪਾਂ ਇਹਨੂੰ ਉਤਾਰ ਲਿਆ ਚੁੱਲ੍ਹੇ ਤੋਂ। ਲਓ ਜੀ, ਸਬਜ਼ੀ ਆਪਣੀ ਖਾਣ ਲਈ ਤਿਆਰ ਆ। ਦੇਖੋ ਕਲਰ ਚੈੱਕ ਕਰੋ, ਭਿੰਡੀ ਦੇਖੋ ਖਿਲੀ ਖਿਲੀ ਅੱਡ, ਪਿਆਜ਼ ਕਰੰਚੀ ਜੇ ਹੈ ਨਾ। ਗੈਸ 'ਤੇ ਨਹੀਂ ਇੱਦਾਂ ਦਾ ਮਜ਼ਾ ਆਉਂਦਾ, ਕੋਈ ਐਕਸਟਰਾ ਤੇਲ ਨਹੀਂ ਇਹਦੇ ਵਿੱਚ। ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।